ਅਸੀਂ ਸਾਰੇ ਸਹਿਜ ਗ੍ਰਸਤੀ ਹਾਂ, ਕੰਮ ਵੀ ਕਰਨੇ ਆ। ਤੇ ਮੈਂ ਤੇ ਸਭ ਨੂੰ ਬੇਨਤੀ ਕਰਾਂਗਾ ਵੀ ਕੰਮ ਦੀ ਚਾਲ ਇਹੋ ਜਿਹੀ ਬਣਾਓ ਕਿ ਸਾਨੂੰ ਹੀ ਸਾਡਾ ਵਾਹਿਗੁਰੂ ਨਾ ਵਿਸਰੇ। ਕੰਮ ਦੀ ਚਾਲ ਇਹੋ ਜਿਹੀ। ਥੋੜ੍ਹੇ ਮਹੀਨੇ ਪਹਿਲੇ ਨਾ ਮੈਨੂੰ ਵੀ ਇੰਜ ਹੋ ਜਾਂਦਾ ਸੀ ਵੀ ਹੁਣ ਇੱਕ ਬੰਦੇ ਨਾਲ ਮੈਂ ਗੱਲ ਕਰ ਰਿਹਾ ਨਾ ਤੇ ਵਿੱਚ ਦੂਜਾ ਕਰ ਰਿਹਾ, ਤੁਸੀਂ ਦੱਸੋ, ਉਹਦੇ ਨਾਲ ਕਰ ਰਿਹਾ, ਅੱਛਾ ਤੁਸੀਂ ਦੱਸੋ, ਤੀਜਾ ਬੈਠਾ ਹੈ। ਫਿਰ ਪਹਿਲੇ ਨੂੰ ਪੁੱਛਣਾ, ਅੱਛਾ ਇੱਥੇ ਕੀ ਬਣਿਆ? ਉਹ ਮੈਂ ਫਿਰ ਬੜੀ ਵਾਰੀ ਸੋਚਿਆ ਵੀ ਇਹਦੇ ਨਾਲ ਨਾ ਵੀ ਦੋਵਾਂ ਤਿੰਨਾਂ ਦੀ ਗੱਲ ਸੁਣੀ ਚੱਲੋ ਵੀ ਕੰਮ ਜਲਦੀ ਨਿਬੜ ਜੇ, ਤੇ ਉਹ ਫਿਰ ਵਾਹਿਗੁਰੂ ਭੁੱਲ ਜਾਣਾ। ਫਿਰ ਮੈਂ ਕਿਹਾ ਥੋੜ੍ਹੀ ਚੇਂਜਿੰਗ ਕਰਕੇ ਵੇਖੀ। ਮੈਂ ਤੁਸੀਂ ਮਾਂ ਪਿਓ ਮੇਰੇ, ਮੈਂ ਤਾਂ ਗੱਲਾਂ ਕਰ ਲੈਂਦਾ ਆਪ ਜੀ ਨਾਲ, ਉਂਝ ਇਹ ਗੱਲਾਂ ਨਹੀਂ ਕੋਈ ਕਰਨੀਆਂ ਚਾਹੀਦੀਆਂ, ਪਰ ਸੰਗਤ ਮਾਂ ਪਿਓ ਹੁੰਦੀ, ਆਪਾਂ ਵਿਚਾਰ ਕਰ ਰਹੇ ਹਾਂ। ਫਿਰ ਮੈਂ ਕਰੀ ਕਿਹਾ ਟਰਾਈ ਕਰੀਏ, ਜੇ ਇੱਕ ਬੰਦੇ ਨਾਲ ਗੱਲ ਕਰ ਰਹੇ ਹਾਂ ਉਦੋਂ ਇੱਕ ਨਾਲ ਹੀ ਕਰਨੀ ਹੈ, ਵੀ ਦੂਜੇ ਦੀ ਉਦੋਂ ਸੁਣਨੀ, ਇੱਕ ਦੀ ਉਹਨੂੰ ਮੁਕਾ ਲਈ ਜਾਵੇ, ਖਤਮ, ਉਧਰੋਂ ਦਿਮਾਗ ਹੋ ਜੇ। ਇਹ ਮੈਂ ਟਰਾਈ ਕੀਤੀ, ਜਦੋਂ ਇੱਕ ਵੇਲੇ ਇੱਕ ਬੰਦੇ ਦੀ ਗੱਲ ਭਾਵੇਂ ਸੁਣੀ ਜਾਈਏ ਤੇ ਫਿਰ ਸੱਚੇ ਪਾਤਸ਼ਾਹ ਤੇਰੀ ਕਿਰਪਾ ਹੋ ਜਾਂਦੀ, ਵਿਸਰਦਾ ਨਹੀਂ। ਤੁਹਾਡਾ ਕੋਈ ਵੀ ਕੰਮ ਦੀ ਜੋ ਸੈਟਿੰਗ ਹੈ, ਜੋ ਆਲਾ ਦੁਆਲਾ ਹੈ, ਜੋ ਤੁਹਾਡੀ ਮਤਲਬ ਘਰ ਦੀ ਸੈਟਿੰਗ ਹੈ, ਰੂਟੀਨ ਹੈ, ਕੋਸ਼ਿਸ਼ ਕਰੋ ਵੀ ਉਹ ਇਸ ਰਸ ਵਿੱਚ ਹੋਵੇ, ਉਹਦੀ ਚਾਲ ਘਟਦੀ ਘਟ ਜਾਵੇ, ਪਰ ਉਸ ਚਾਲ ਵਿੱਚ ਸਾਡਾ ਵਾਹਿਗੁਰੂ ਨਾ ਵਿਸਰੇ, ਸਾਡਾ ਪਿਤਾ ਨਾ ਵਿਸਰੇ।